ਮੁੱਖ ਮੰਤਰੀ ਸਾਹਿਬ ਧੇਲਾ ਤੁਸੀਂ ਦਿੱਤਾ ਨਹੀਂ ਕਿਸੇ ਨੂੰ, ਤੇ ਮੁੱਖ ਮੰਤਰੀ ਸਾਹਿਬ ਇਸ ਕੰਪੇਨ ਨੂੰ ਲੀਡ ਕਰ ਰਿਹਾ, ਉਹਦੇ ਆ ਕੇ ਸਟਾਫ ਦੇ ਬੰਦੇ ਕਹਿ ਰਹੇ ਵੀ ਇਹ ਇਨਕਮ ਟੈਕਸ ਦਾ ਦੇਖਾਂਗੇ, ਜੋ ਮਰਜ਼ੀ ਦੇਖ ਲਿਓ। ਇੱਥੋਂ ਹੀ ਪਤਾ ਲੱਗ ਜਾਂਦਾ ਕਿ ਕਿੰਨੀ ਘਟੀਆ ਰਾਜਨੀਤੀ ਕਿ ਜੇ ਪ੍ਰਾਈਮ ਮਿਨਿਸਟਰ ਆਇਆ ਤੇ ਉੱਥੇ ਵੀ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਵੀ ਮਿਲੇ ਕੁਛ ਨਾ ਪੰਜਾਬ ਨੂੰ, ਅਸੀਂ ਸਿਆਸੀ ਰੋਟੀਆਂ ਸੇਕ ਲਈ।
ਹੂੰ
ਉੱਥੇ ਵਿੱਤ ਮੰਤਰੀ ਤੱਕ ਨਹੀਂ ਪਹੁੰਚਿਆ ਪੈਕੇਜ ਲੈਣ ਵਾਸਤੇ, ਤੇ ਬਾਰਾਂ ਹਜ਼ਾਰ ਕਰੋੜ ਦਾ ਜਿਹੜਾ ਇਹਨਾਂ ਕੋਲ ਐਸ ਡੀ ਆਰ ਐਫ ਸੀ ਉਹ ਵੀ ਦਬਾ ਲਿਆ ਵੀ ਲੋਕਾਂ ਤੱਕ ਨਹੀਂ ਕੋਈ ਗੱਲ ਪਹੁੰਚਣੀ ਚਾਹੀਦੀ, ਕਿਉਂਕਿ ਅਲਟੀਮੇਟਲੀ ਕੇਜਰੀਵਾਲ ਨੇ ਆ ਕੇ ਰਾਜਨੀਤੀ ਕਰਨੀ ਕਿ ਦੇਖੋ ਪੰਜਾਬ ਡੂਬ ਗਿਆ ਤਾਂ ਕੇਂਦਰ ਵਾਲੋਂ ਨੇ ਪੈਸਾ ਨਹੀਂ ਦਿਆ।
ਹੂੰ ਹੂੰ ਹੂੰ
ਇਹ ਤਾਂ ਅੱਜ ਵੀ ਉਹੀ ਰਾਜਨੀਤੀ ਕਰ ਰਹੇ ਨਾ। ਇੱਕ ਪਾਸੇ ਕੇਂਦਰ 'ਚ ਪ੍ਰਾਈਮ ਮਿਨਿਸਟਰ ਕੋਲੇ ਜਾ ਕੇ ਮੰਗਣ ਦੀ ਬਜਾਏ, ਕੇਸ ਪੇਸ਼ ਕਰਕੇ ਤੇ ਪੰਜਾਬ ਦੇ ਲੋਕਾਂ ਨੂੰ ਕੋਈ ਰਿਲੀਫ ਦੇਣ ਦੀ ਬਜਾਏ ਉੱਥੇ ਤਮਾਸ਼ਾ ਖੜਾ ਕਰ ਲਿਆ, ਉੱਥੇ ਰੌਲਾ ਪਵਾ ਲਿਆ ਐਸ ਡੀ ਆਰ ਐਫ ਦਾ।
ਹੂੰ ਹੂੰ
ਇੱਥੇ ਹਾਲੇ ਕੰਮ ਦੀ ਤਾਂ ਉਹਦੇ ਬਹੁਤ ਲੋੜ ਆ, ਹਾਲੇ ਤੇ ਚਾਰੇ ਵਾਸਤੇ ਇੰਨੀ ਡਿਮਾਂਡ ਆ ਰਹੀ ਹੈ, ਤੂੜੀ ਵਾਸਤੇ ਇੰਨੀ ਡਿਮਾਂਡ ਆ ਰਹੀ ਹੈ, ਚੋਕਰ ਵਾਸਤੇ ਇੰਨੀ ਡਿਮਾਂਡ ਆ ਰਹੀ ਹੈ, ਡੀਜ਼ਲ ਦੀ।
ਜੀ ਹੂੰ
ਹੋਰ ਮੈਂ ਕੱਲ੍ਹ ਅਜਨਾਲੇ ਦੇਖਿਆ ਕਿੰਨੇ ਹੀ ਥਾਵਾਂ ਤੇ ਤੁਸੀਂ ਦੇ ਪਾੜ ਪਏ। ਇੱਕ ਥਾਂ ਮਹਾਂਪੁਰਖਾਂ ਨੇ ਸੇਵਾ ਸ਼ੁਰੂ ਕੀਤੀ ਤੇ ਬਾਕੀ ਥਾਵਾਂ ਤੇ ਕਿੰਨੇ ਕਰਨੀ, ਪਾਣੀ ਹਾਲੇ ਚੱਲ ਰਿਹਾ।
ਹੂੰ ਹੂੰ
ਬੜੀ ਬੇਸ਼ਰਮੀ ਦੀ ਗੱਲ ਹੈ ਕਿ ਸਰਕਾਰ ਨੂੰ ਐਕਨੋਲਜ ਕਰਨ ਦੀ ਬਜਾਏ
ਮੁੱਖ ਮੰਤਰੀ ਸਾਹਿਬ ਤਾਂ ਪਰ ਤੁਹਾਡੇ ਸਵਾਲ ਸੁਖਬੀਰ ਸਿੰਘ ਬਾਦਲ ਤੇ ਇਹ ਖੜਾ ਇਹ ਖੜਾ ਕੀਤਾ ਮੈਂ ਕਿ ਸੁਖਬੀਰ ਸਿੰਘ ਬਾਦਲ ਬੀਜ ਦੇਣ ਦੀ ਗੱਲ ਕਰਦੇ ਨੇ, ਕਹਿੰਦੇ ਦੇਖ, ਕਹਿੰਦੇ ਮੈਨੂੰ ਮੈਂ ਜਾਣਦਾ ਇਹਨਾਂ ਦੇ ਬੀਜਾਂ ਨੂੰ, ਨਕਲੀ ਨੁਕਲੀ ਬੀਜ ਨਾ ਦੇ ਜਾਣ।
ਇਹ ਜਿਹੜੇ
ਕਹਿੰਦੇ ਹਜੇ ਤੋਤਾ ਸਿੰਘ ਵਾਲੇ ਬੀਜ ਦੀ ਵੀ ਜਿਹੜੀ ਹੈਗੀ ਆ ਜਾਂਚ ਉਹ ਚੱਲ ਰਹੀ ਆ, ਕਿਤੇ ਧਿਆਨ ਰੱਖਿਓ, ਕਹਿੰਦੇ ਨਕਲੀ ਨੁਕਲੀ ਬੀਜ ਹੀ ਦੇ ਜਾਣਗੇ।
ਦੇਖੋ ਗੱਲ ਇਹ ਹੈ ਨਾ, ਮੈਂ ਹੀ ਕਹਿਣਾ ਸੋਚ ਕਿੰਨੀ ਮਾੜੀ ਹੈ। ਬੀਜ ਵੀ ਜਿਹੜਾ ਲੋਕਾਂ ਨੇ ਇਕੱਠਾ ਕਰਕੇ ਦੇਣਾ, ਅਸੀਂ ਸਾਰੇ ਪੰਜਾਬ 'ਚ ਲੋਕਾਂ ਨੂੰ ਕਿਹਾ।
ਹੂੰ।